ਅੱਜ ਜਿਹੜੀ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਕਿ ਥਾਰ ਗੱਡੀ ਦੇ ਵਿੱਚ ਮਹਿਲਾ ਕਾਂਸਟੇਬਲ, ਜੋ ਕਿ ਬਠਿੰਡਾ ਪੁਲਿਸ ਲਾਈਨ ਦੇ ਵਿੱਚ ਤਾਇਨਾਤ ਸੀ, ਅਮਨਦੀਪ ਕੌਰ, ਚਿੱਟੇ ਸਮੇਤ ਫੜੀ ਜਾਂਦੀ ਹੈ। ਦੇਖੋ ਅੱਜ ਕੀ ਹਾਲਾਤ ਹੋ ਗਏ ਨੇ ਪੰਜਾਬ ਦੇ ਕਿ ਜਿਸ ਔਰਤਾਂ ਨੂੰ ਗੁਰੂ ਸਾਹਿਬ ਜੀ ਨੇ ਇੰਨਾ ਮਾਨ ਸਨਮਾਨ ਦਿੱਤਾ, ਬਾਣੀ ਦੇ ਵਿੱਚ ਲਿਖ ਦਿੱਤਾ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ, ਤਾਂ ਕੀ ਅੱਜ ਅਸੀਂ ਜਿਹੜੀ ਵਰਦੀ ਅੱਜ ਪੰਜਾਬ ਦੀ ਰੱਖਿਆ ਕਰਨੀ ਸੀ, ਜਿਸ ਵਰਦੀ ਨੇ ਸੇਵਾ ਕਰਨੀ ਸੀ ਪੰਜਾਬ ਦੀ, ਜਾਂ ਉਸੇ ਹੀ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੇ ਉਸ ਵਰਦੀ ਨੂੰ ਵੀ ਤਾਰ-ਤਾਰ ਕਰ ਦਿੱਤਾ, ਜਿਸ ਦੇ ਨਾਲ ਮਿਲ ਕੇ ਉਹ ਚਿੱਟਾ ਵੇਚਦੀ ਸੀ ਬਲਜੀਤ ਸਿੰਘ, ਜਿਸ ਦੀ ਪਤਨੀ ਨੇ ਬਹੁਤ ਜ਼ਿਆਦਾ ਵੱਡੇ ਆਰੋਪ ਲਾਏ ਨੇ ਕਿ ਮੇਰੇ ਪਤੀ ਨੂੰ ਪਹਿਲਾਂ ਇਹਨੇ ਬਹਿਲਾਇਆ ਫੁਸਲਾਇਆ, ਆਪਣਾ ਜਿਹੜਾ ਮੇਰਾ ਘਰ ਬਰਬਾਦ ਕਰਕੇ ਆਪਣਾ ਪਤੀ ਬਣਾ ਕੇ ਮੇਰੀ ਕੋਠੀ ਤੇ ਕਬਜ਼ਾ ਕੀਤਾ ਤੇ ਅੱਜ ਉਹ ਚਿੱਟੇ ਦਾ ਵਪਾਰ ਕਰ ਰਹੇ ਸੀ। ਦੇਖੋ ਕਿੰਨੇ ਸਮੇਂ ਤੋਂ ਇਹ ਚਿੱਟੇ ਦਾ ਵਪਾਰ ਕਰ ਰਹੀ ਹੋਊਗੀ। ਕੀ ਇਹ ਆਪਣੀ ਕਾਂਸਟੇਬਲ ਵਾਲੀ ਪੋਸਟ ਤੋਂ ਸੰਤੁਸ਼ਟ ਨਹੀਂ ਸੀ? ਕੀ ਇਹਨੂੰ ਉਹ ਤਨਖਾਹ ਜਿਹੜੀ ਮਿਲਦੀ ਸੀ ਉਸ ਤੋਂ ਸੰਤੁਸ਼ਟ ਨਹੀਂ ਸੀ ਕਿ ਉਹ ਹੁਣ ਪੰਜਾਬ ਦੇ ਵਿੱਚ ਚਿੱਟਾ ਵੇਚਣ ਲੱਗ ਗਈ? ਪਤਾ ਨਹੀਂ ਕਿੰਨੇ ਲੋਕਾਂ ਦੇ ਘਰ ਬਰਬਾਦ ਕੀਤੇ ਹੋਣਗੇ, ਕਿੰਨੇ ਮਾਵਾਂ ਦੇ ਪੁੱਤ ਉਜਾੜੇ ਹੋਣਗੇ। ਇਹ ਉਜਾੜੇ ਹੀ ਨਹੀਂ ਬਲਕਿ ਖਾ ਵੀ ਗਈ, ਕਿਉਂਕਿ ਕਈ ਲੋਕਾਂ ਨੂੰ ਇਹਨੇ ਲੁੱਟਿਆ। ਜਿਸ ਤਰੀਕੇ ਦੇ ਨਾਲ ਬਲਜੀਤ ਸਿੰਘ ਦੀ ਪਤਨੀ ਵੱਲੋਂ ਆਰੋਪ ਲਾਏ ਜਾ ਰਹੇ ਨੇ ਕਿ ਇਹਨਾਂ ਨੇ ਚਿੱਟਾ ਵੇਚ ਕੇ ਕਿੰਨੀ ਜਿਹੜੀ ਪ੍ਰਾਪਰਟੀ ਉਹ ਬਣਾ ਲਈ ਹੈ। ਹੁਣ ਅਮਨਦੀਪ ਕੌਰ ਤੋਂ ਅਸੀਂ ਸਵਾਲ ਕਰਨਾ ਚਾਹਾਂਗੇ ਕਿ ਇਹ ਵਰਦੀ ਤਾਂ ਪੰਜਾਬ ਦੀ ਰੱਖਿਆ ਕਰਨੀ ਸੀ, ਹਾਲਾਂਕਿ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਨੌਕਰੀਆਂ ਨਹੀਂ ਮਿਲਦੀਆਂ, ਨੌਕਰੀਆਂ ਨਹੀਂ ਮਿਲਦੀਆਂ, ਤੇ ਜੇ ਨੌਕਰੀ ਮਿਲੀ ਹੈ ਤੁਹਾਨੂੰ ਤਾਂ ਤੁਸੀਂ ਉਸ ਨੌਕਰੀ ਤੋਂ ਖੁਸ਼ ਨਹੀਂ ਕਿ ਤੁਸੀਂ ਹੁਣ ਚਿੱਟਾ ਵੇਚ ਕੇ ਆਪਣੇ ਘਰ-ਬਾਰ ਤੇ ਲਗਜ਼ਰੀ ਲਾਈਫ ਜਿਹੜੀ ਜੀਓਗੇ, ਐਸ਼ੋ-ਆਰਾਮ ਦੀ ਜ਼ਿੰਦਗੀ ਤੁਸੀਂ ਜੀ ਰਹੇ ਹੋ। ਅਸੀਂ ਅਕਸਰ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਸਾਰਿਆਂ ਵੱਲੋਂ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਵਗ ਰਿਹਾ ਛੇਵਾਂ ਦਰਿਆ ਨੂੰ ਖਤਮ ਕੀਤਾ ਜਾਵੇ, ਜੋ ਨਸ਼ਿਆਂ ਦਾ ਦਰਿਆ ਵਗ ਰਿਹਾ। ਤਾਂ ਇਹ ਅਮਨਦੀਪ ਕੌਰ ਨੂੰ ਨਹੀਂ ਪਤਾ ਕਿ ਪੰਜਾਬ ਦੇ ਵਿੱਚ ਤਾਂ ਪਹਿਲਾਂ ਹੀ ਕਈ ਪੁੱਤ ਧੀਆਂ ਨਸ਼ਿਆਂ ਤੇ ਲੱਗੇ ਹੋਏ, ਤੁਸੀਂ ਰੋਕਣ ਦੀ ਬਜਾਏ ਆਪ ਚਿੱਟਾ ਵੇਚ ਰਹੇ ਹੋ। ਇਹ ਵੀ ਦੱਸਿਆ ਜਾ ਰਿਹਾ ਕਿ 18 ਗ੍ਰਾਮ ਦੇ ਕਰੀਬ ਇਸ ਦੀ ਥਾਰ ਦੇ ਵਿੱਚੋਂ ਚਿੱਟਾ ਜਿਹੜਾ ਉਹ ਮਿਲਿਆ। ਤਾਂ ਇਸ ਚਿੱਟੇ ਨਾਲ ਹੀ ਤੁਸੀਂ ਆਪਣਾ ਘਰ ਜਿਹੜਾ ਉਹ ਚਲਾਉਣਾ ਹੈ? ਕੀ ਤੁਸੀਂ ਇਸ ਚਿੱਟੇ ਦੇ ਨਾਲ ਸੰਤੁਸ਼ਟ ਹੋ ਕਿ ਅਸੀਂ ਚਿੱਟਾ ਵੇਚ ਕੇ ਜਿਹੜੀ ਆਪਣੀ ਜ਼ਿੰਦਗੀ ਉਹ ਵਧੀਆ ਜੀ ਸਕਦੇ ਹਾਂ? ਇੰਨੇ ਲੋਕਾਂ ਦੇ ਘਰ ਬਰਬਾਦ ਕਰਕੇ ਤੁਹਾਨੂੰ ਕਿਵੇਂ ਜਿਹੜੀ ਜ਼ਿੰਦਗੀ 'ਚ ਸਕੂਨ ਮਿਲ ਰਿਹਾ ਹੋਏਗਾ?
ਅੱਜ ਸੋਸ਼ਲ ਮੀਡੀਆ ਤੇ ਅਸੀਂ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਇਹਨੇ ਰੀਲਾਂ ਪਾਈਆਂ ਹੋਈਆਂ। ਪਹਿਲਾਂ ਆਪਣੀ ਇੰਸਟਾਗ੍ਰਾਮ ਤੇ ਇਹ ਰੀਲਾਂ ਪਾਉਂਦੀ ਸੀ ਬਣਾ ਬਣਾ ਕੇ, ਤੇ ਅੱਜ ਜਦੋਂ ਫੜੀ ਗਈ ਆ ਤਾਂ ਉਸ ਤੋਂ ਬਾਅਦ ਤੁਸੀਂ ਇਸ ਦਾ ਹਾਲਾਤ ਦੇਖੋ। ਕਹਿੰਦੇ ਕਿ ਚੋਰ, ਆਪਾਂ ਆਮ ਕਹਾਵਤ ਸੁਣੀ ਹੈ ਕਿ 100 ਦਿਨ ਚੋਰ ਦੇ ਤੇ ਇੱਕ ਦਿਨ ਸਾਧ ਦਾ, ਤੇ ਅੱਜ ਇਹ ਸਾਬਤ ਹੋ ਗਿਆ, ਕਿਉਂਕਿ ਬਲਜੀਤ ਸਿੰਘ ਦੀ ਪਤਨੀ ਵੱਲੋਂ ਦੱਸਿਆ ਜਾ ਰਿਹਾ ਕਿ ਮੈਂ 2 ਮਹੀਨਿਆਂ ਤੋਂ ਲਗਾਤਾਰ ਪਹਿਲਾਂ ਭੱਜ ਰਹੀ ਸੀ, ਸੀਐਮ ਤੱਕ ਵੀ ਪਹੁੰਚ ਕੀਤੀ, ਕਈ ਕੰਪਲੇਨਾਂ ਜਿਹੜੀਆਂ ਉਹ ਦਰਜ ਕਰਵਾਈਆਂ, ਪਰ ਮੇਰੀ ਕਿਸੇ ਨੇ ਕੋਈ ਬਾਤ ਨਹੀਂ ਪੁੱਛੀ, ਮੇਰੀ ਕੋਈ ਸੁਣਵਾਈ ਨਹੀਂ ਹੋਈ, ਕਿਉਂਕਿ ਕਹਿੰਦੇ ਕਿ ਜਿਹੜੇ ਇਹਦੇ ਰਿਲੇਸ਼ਨ ਸੀ ਉਹ ਉੱਤੇ ਅਧਿਕਾਰੀਆਂ ਦੇ ਨਾਲ ਵੀ ਬੜੇ ਵਧੀਆ ਸੀ, ਜਿਸ ਕਰਕੇ ਕਾਰਵਾਈ ਜਿਹੜੀ ਉਹ ਨਹੀਂ ਹੋ ਰਹੀ ਸੀ। ਹੁਣ ਅਸੀਂ ਔਰਤਾਂ ਦੀ ਜੇ ਗੱਲ ਕਰੀਏ, ਜੇ ਇਸ ਤਰ੍ਹਾਂ ਹੀ ਮਹਿਲਾਵਾਂ ਅੱਜ ਕਹਿ ਸਕਦੇ ਆ ਕਿ ਆਪਣੀ ਦੁਨਿਆਵੀ ਜ਼ਿੰਦਗੀ ਦੇ ਵਿੱਚ ਕਰਨ ਲੱਗ ਜਾਣਗੀਆਂ, ਤਾਂ ਕੀ ਔਰਤ ਤੇ ਭਰੋਸਾ ਕੀਤਾ ਜਾ ਸਕਦਾ? ਇਸ ਵਰਦੀ ਤੇ ਭਰੋਸਾ ਕੀਤਾ ਜਾ ਸਕਦਾ ਜਿਸ ਨੇ ਰੱਖਿਆ ਕਰਨੀ ਸੀ ਲੋਕਾਂ ਦੇ? ਤੁਸੀਂ ਤਾਂ ਫੜ ਕੇ ਪੁਲਿਸ ਦੇ ਹਵਾਲੇ ਕਰਨੇ ਸੀ, ਇਸ ਚਿੱਟੇ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨਾ ਸੀ ਜੋ ਕਿ ਪੰਜਾਬ ਨੂੰ ਘੁਣ ਵਾਂਗ ਖਾ ਰਿਹਾ। ਤੇ ਤੁਸੀਂ ਵੀ ਮਾਂ ਹੋ ਸਕਦੇ ਹੋ, ਤੁਸੀਂ ਉਸ ਮਾਵਾਂ ਦਾ ਅਹਿਸਾਸ ਨਹੀਂ ਕੀਤਾ ਜਿਨ੍ਹਾਂ ਦੇ ਪੁੱਤ ਚਿੱਟੇ ਦੇ ਨਾਲ ਬਰਬਾਦ ਹੋ ਗਏ। ਕਿਉਂ ਨੌਜਵਾਨ ਇੱਥੇ ਜਿਹੜਾ ਚਿੱਟਾ ਉਹਦਾ ਸੇਵਨ ਕਰਦੇ ਨੇ, ਨਸ਼ਿਆਂ ਵੱਲ ਵੱਧ ਰਹੇ ਨੇ? ਕਿਉਂਕਿ ਇੱਥੇ ਬੇਰੋਜ਼ਗਾਰੀ ਬਹੁਤ ਜ਼ਿਆਦਾ ਹੈ। ਤੇ ਜੇ ਉਹ ਚਿੱਟੇ ਨੂੰ ਰੋਕਣਾ ਸੀ, ਇੱਥੇ ਨੌਕਰੀਆਂ ਦੇਣੀਆਂ ਸੀ, ਉਹ ਜੇ ਤੁਹਾਨੂੰ ਨੌਕਰੀ ਮਿਲੀ ਤਾਂ ਤੁਸੀਂ ਉਸ ਨੌਕਰੀ ਦੀ ਵੀ ਕਦਰ ਨਹੀਂ ਕੀਤੀ। ਇਹ ਬਹੁਤ ਦੁੱਖ ਦੀ ਗੱਲ ਆ। ਜਦੋਂ ਅਸੀਂ ਵੀ ਇਹ ਖਬਰ ਨੂੰ ਸੁਣਿਆ ਤਾਂ ਇਹ ਖਬਰ ਰੌਂਗਟੇ ਖੜੇ ਕਰਨ ਵਾਲੀ ਸੀ ਕਿ ਇੱਕ ਮਹਿਲਾ ਕਾਂਸਟੇਬਲ ਅਮਨਦੀਪ ਕੌਰ, ਜਿਹਦੇ ਨਾਮ ਦੇ ਪਿੱਛੇ ਵੀ ਕੌਰ ਲੱਗਦਾ, ਹੋ ਸਕਦਾ ਇਹ ਸਿੱਖ ਫੈਮਿਲੀ ਦੇ ਵਿੱਚੋਂ ਬਿਲੋਂਗ ਕਰਦੀ ਹੋਵੇ, ਪਰ ਜਦੋਂ ਚਿੱਟੇ ਦੇ ਨਾਲ ਫੜੀ ਗਈ ਤਾਂ ਕੀ ਇਹ ਸਮਾਜ ਦੇ ਵਿੱਚ ਸਿਰ ਨੀਵਾਂ ਨਹੀਂ ਕੀਤਾ ਇਸ ਔਰਤ ਨੇ? ਇਸ ਪੰਜਾਬ ਦਾ ਵੀ ਸਿਰ ਨੀਵਾਂ ਕੀਤਾ। ਪੰਜਾਬ ਦੀ ਧੀ ਹੋਵੇ ਤੇ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨ ਦੀ ਬਜਾਏ ਉਹ ਖੁਦ ਨਸ਼ਾ ਵੇਚ ਰਹੀ ਹੋਵੇ, ਨਸ਼ਾ ਤਸਕਰੀ ਕਰ ਰਹੀ ਹੋਵੇ, ਕਿ ਇਸ ਦੇ ਨਾਲ ਅਸੀਂ ਸੰਤੁਸ਼ਟ ਹੋ ਜਾਵਾਂਗੇ? ਇਹ ਮਾਇਆ ਤੁਹਾਨੂੰ ਕਿਵੇਂ ਪਚੇਗੀ? ਔਰ ਜਿਸ ਤਰ੍ਹਾਂ ਤੁਸੀਂ ਆਪਣੇ ਇਸ ਨਸ਼ਾ ਤਸਕਰੀ ਕਰਕੇ ਪਲਾਟ ਬਣਾਏ, ਆਪਣੀ ਪ੍ਰਾਪਰਟੀ ਬਣਾਈ, ਤੇ ਐਂਬੂਲੈਂਸ ਜਿਹੜੀ ਕਿ ਲੋਕਾਂ ਦੀ ਸੇਵਾ ਕਰਦੀ ਆ, ਜੋ ਬਲਜੀਤ ਸਿੰਘ ਚਲਾਉਂਦਾ ਆ, ਉਹਦੇ ਵਿੱਚ ਵੀ ਨਸ਼ਾ ਜਿਹੜਾ ਉਹ ਨਸ਼ੇ ਦੀ ਤਸਕਰੀ ਕੀਤੀ ਜਾਂਦੀ ਆ। ਕਿ ਇਦਾਂ ਹੀ ਹੁਣ ਪੰਜਾਬ ਦੇ ਹਾਲਾਤ ਹੋਣਗੇ? ਇਸ ਤਰ੍ਹਾਂ ਹੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗਾ ਕਿ ਹੁਣ ਔਰਤਾਂ ਵੀ ਜਿਹੜਾ ਕਿ ਉਹ ਚਿੱਟਾ ਵੇਚਣਗੀਆਂ? ਪਹਿਲਾਂ ਵੀ ਸੋਸ਼ਲ ਮੀਡੀਆ ਤੇ ਕਾਫੀ ਇਦਾਂ ਦੀਆਂ ਖਬਰਾਂ ਜਿਹੜੀਆਂ ਉਹ ਵਾਇਰਲ ਹੋਈਆਂ, ਪਰ ਇਹ ਬਹੁਤਾ ਸਮਾਂ ਜਿਹੜੇ ਕਿ ਐਸ਼ੋ ਆਰਾਮ ਦੀ ਜ਼ਿੰਦਗੀ ਜੀਣ ਵਾਲੇ ਨੇ ਉਹ ਨਹੀਂ ਚੱਲਦੇ, ਉਹ ਬਹੁਤਾ ਸਮਾਂ ਨਹੀਂ ਜਿਹੜਾ ਟਿਕ ਸਕਦੇ, ਕਿਉਂਕਿ ਉਹ ਜਿਹੜੀ ਐਸ਼ੋ ਆਰਾਮ ਦੀ ਜ਼ਿੰਦਗੀ ਹੁੰਦੀ ਆ ਉਹ ਤੁਸੀਂ ਸਹੀ ਢੰਗ ਦੇ ਨਾਲ ਕਮਾਏ ਹੋਏ ਪੈਸੇ ਨਾਲ ਨਹੀਂ ਕਰ ਰਹੇ।
ਇਹੀ ਅੱਜ ਮੈਸੇਜ ਸਮਾਜ ਨੂੰ ਜਿਹੜਾ ਮਿਲ ਰਿਹਾ ਇਦਾਂ ਦੀਆਂ ਔਰਤਾਂ। ਹੁਣ ਪਹਿਲਾਂ ਪਾਸਟਰ ਬਰਜਿੰਦਰ ਸੀ, ਤੁਸੀਂ ਦੇਖਿਆ ਕਿ ਉਹ ਵੀ ਪਹਿਲਾਂ ਬਹੁਤ ਜ਼ਿਆਦਾ ਜਿਹੜਾ ਕਿ ਕਹਿੰਦਾ ਸੀਗਾ ਕਿ ਮੈਂ ਤਾਂ ਜਿਨ੍ਹਾਂ ਨੇ ਕੇਸ ਕੀਤੇ ਉਹਨਾਂ ਦੇ ਵੀ ਕੇਸ ਛਡਵਾ ਦਿੰਨਾ ਆ। ਹਾਲਾਂਕਿ ਉਹ ਇਹ ਵੀ ਕਹਿੰਦਾ ਸੀ ਮੈਂ ਤਾਂ ਚਮਤਕਾਰ ਕਰਕੇ ਲੋਕਾਂ ਨੂੰ ਠੀਕ ਕਰ ਦਿੰਨਾ ਆ, ਪਰ ਜਦੋਂ ਆਪਣੀ ਵਾਰੀ ਆਈ ਤਾਂ ਕੋਰਟ ਦੇ ਵਿੱਚ ਉਹਨੂੰ ਰੋਣਾ ਪੈ ਗਿਆ। ਤੇ ਹੁਣ ਇਸ ਕਾਂਸਟੇਬਲ ਜਿਹੜੀ ਹੁਣ ਫੜੀ ਗਈ ਆ, ਮੌਕੇ ਤੇ ਫੜੀ ਗਈ ਆ, ਤੇ ਹੁਣ ਇਹ ਵੀ ਇੱਕ ਦਿਨ ਆਪਣੀ ਜ਼ਿੰਦਗੀ ਤੇ ਅਫਸੋਸ ਕਰੂਗੀ ਕਿ ਮੈਂ ਜਿਹੜੇ ਗਲਤ ਕੰਮ ਕੀਤੇ ਆ ਮੈਂ ਨਾ ਹੀ ਕਰਦੀ, ਮੇਰੀ ਚੰਗੀ ਭਲੀ ਨੌਕਰੀ ਸੀ, ਮੈਂ ਉਸ ਨੌਕਰੀ ਤੋਂ ਹੀ ਜਿਹੜਾ ਕਿ ਆਪਣੀ ਜ਼ਿੰਦਗੀ ਉਹ ਬਤੀਤ ਕਰਦੀ। ਇਹ ਹਰ ਕੋਈ ਸੋਚਦਾ, ਔਰ ਸੋਚਦਾ ਉਦੋਂ ਹੈ ਜਦੋਂ ਹੱਥਾਂ ਦੇ ਵਿੱਚੋਂ ਕਹਿ ਸਕਦੇ ਕਿ ਸਭ ਕੁਝ ਨਿਕਲ ਜਾਂਦਾ ਹੈ। ਸੋ ਫੈਸਲਾ ਸੰਗਤ ਨੇ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।